ਸੱਚੇ ਪਾਤਸ਼ਾਹ ਅੱਗੇ ਸਰੀਰਕ ਤੰਦਰੁਸਤੀ ਦੀ ਵੀ ਅਰਦਾਸ ਕੀਤੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਰਕਤਾਂ ਦਿੱਤੀਆਂ ਏ। ਤੇ ਅੱਜ ਆਪਾਂ ਸਾਰੇ ਜਾਣੇ ਮਹਾਰਾਜ ਦੀ ਗੋਦ ਵਿੱਚ ਬਹਿ ਕੇ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਰਹੇ ਹਾਂ। ਇਹ ਸ਼ੁਕਰਾਨਾ ਭਾਈ ਮਹਾਰਾਜ ਮਹਾਰਾਜ ਜੀ ਦੇ ਚਰਨਾਂ ਘਰ ਚ ਪੈਣੇ, ਇਹ ਤੋਂ ਵੱਡਾ ਜਨਮ ਆਪਣਾ ਜਿਹੜਾ ਉਹ ਸੁਹੇਲਾ ਨਹੀਂ ਹੋ ਸਕਦਾ। ਮਹਾਰਾਜ ਜੀ ਦੇ ਚਰਨ ਘਰ ਚ ਪੈ ਜਾਣੇ, ਬੰਦਾ ਵਿਉਂਤਾਂ ਬਣਾਉਂਦਾ ਰਹਿ ਜਾਂਦਾ ਭਾਈ, ਵਿਉਂਤਾਂ ਵੀ ਮੈਂ ਕੋਈ ਨਾ ਕਿਸੇ ਨਾ ਕਿਸੇ ਦਿਨ ਸਾਡੇ ਤੇ ਵੀ ਦਿਨ ਫਿਰਨਗੇ, ਮਹਾਰਾਜ ਦੇ ਘਰ ਚਰਨ ਪਵਾਵਾਂਗੇ। ਪਰ ਔਧ ਬੀਤ ਜਾਂਦੀ ਹੈ, ਸੱਚੇ ਪਾਤਸ਼ਾਹ ਘਰ ਨਹੀਂ ਆਉਂਦੇ। ਤੇ ਪਿਆਰ ਵਾਲਿਓ, ਜਿਨ੍ਹਾਂ ਤੇ ਪੂਰਨ ਕਿਰਪਾ ਨਾ ਵਾਹਿਗੁਰੂ ਦੀ ਭਾਈ, ਜਿਨ੍ਹਾਂ ਤੇ ਪੂਰਨ ਕਿਰਪਾ ਸੱਚੇ ਪਾਤਸ਼ਾਹ ਦੀ, ਫਿਰ ਮਾਲਕ ਸਿਰ ਤੇ ਆਪ ਹੱਥ ਧਰ ਦਿੰਦੇ ਆ। ਜਪੋ ਸਤਨਾਮ। ਤੇ ਜਦੋਂ ਸਿਰ ਤੇ ਹੱਥ ਧਰਦਾ, ਜਦੋਂ ਸਿਰ ਤੇ ਹੱਥ ਧਰਦਾ ਤੇ ਫਿਰ ਬੰਦੇ ਦੀ ਜਿਹੜੀ ਲਾਈਨ ਆ ਉਹ ਚੇਂਜ ਹੋ ਕੇ ਵਾਹਿਗੁਰੂ ਦੇ ਘਰ ਨਾਲ ਜੁੜ ਜਾਂਦੀ। ਪਿਆਰ ਵਾਲਿਓ, ਇਸ ਪਰਿਵਾਰ ਦੇ ਜਿਹੜੇ ਮੁਖੀ ਨੇ, ਵੀਰ ਨੇ, ਉਹਨਾਂ ਦੀ ਲਾਈਨ ਆ ਜਿਹੜੀ ਉਹ ਰੱਬ ਦੇ ਘਰ ਦੀ ਆ। ਸਾਡੇ ਸਤਿਕਾਰਯੋਗ ਮੁੱਦਕੀ ਵਾਲੇ ਮਹਾਂਪੁਰਖ ਬੈਠੇ ਨੇ, ਸੰਤ ਬਾਬਾ ਜਸਵੰਤ ਸਿੰਘ ਜੀ, ਪਿਆਰ ਵਾਲਿਓ, ਜਿਨ੍ਹਾਂ ਨੂੰ ਆਪਾਂ ਜੀਓ ਆਇਆਂ ਕਹਿੰਦੇ। ਤੇ ਸੰਗਤੇ, ਇਹ ਵਾਹਿਗੁਰੂ ਦੇ ਘਰ ਦੀਆਂ ਦਾਤਾਂ ਨੇ ਤੇ ਵਾਹਿਗੁਰੂ ਦੇ ਘਰ ਦੀਆਂ ਦਾਤਾਂ ਤਾਂ ਮਿਲਦੀਆਂ ਏ ਜੇ ਇਹਦੇ ਘਰ ਦੀ ਆਪਾਂ ਸੇਵਾ ਕਰਾਂਗੇ। ਜੇ ਸੱਚੇ ਪਾਤਸ਼ਾਹ ਦੇ ਘਰ ਦੀ ਸੇਵਾ ਕਰਾਂਗੇ, ਫਿਰ ਜਿੰਨਾ ਕੁਝ ਮਰਜ਼ੀ ਲੈ ਲਓ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਪਿਆਰ ਵਾਲਿਓ, ਜਿਨ੍ਹਾਂ ਨੇ ਵਾਹਿਗੁਰੂ ਦੇ ਘਰ ਦੀ ਸੇਵਾ ਕੀਤੀ ਆ ਨਾ, ਜਿਨ੍ਹਾਂ ਨੇ ਇਹਨਾਂ ਨੂੰ ਮੰਨਿਆ ਹੈ, ਉਹਨਾਂ ਦੀ ਜਿਹੜੀ ਆ ਜੀਭਾ ਨਾ ਮਾਸ ਦੀ, ਮਾਸ ਦੀ ਜੀਭਾ ਸੰਗਤੇ ਇਹ ਕਥਨੀ ਨਹੀਂ ਕਰ ਸਕਦੀ, ਪੈਨ ਨਹੀਂ ਲਿਖ ਸਕਦੀ। ਗੁਰਮੁਖ ਪਿਆਰੇ, ਉਹਨਾਂ ਦੀ ਉਸਤਤ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਮੰਨਿਆ ਹੈ ਤੇ ਵਾਹਿਗੁਰੂ ਦੇ ਘਰ ਦੀਆਂ ਪ੍ਰੀਤਾਂ ਜੋੜੀਆਂ। ਆਓ ਆਪਾਂ ਪਹਿਲਾਂ ਧਾਰਨਾ ਪੜ੍ਹ ਕੇ ਫਿਰ ਵਿਸ਼ੇ ਨਾਲ ਜੁੜਾਂਗੇ। ਪਿਆਰ ਸਹਿਤ ਮੈਂ ਬੇਨਤੀ ਕਰਦਾ ਹਾਂ, ਜਿਨ੍ਹਾਂ ਨੇ ਚਾਹ ਪਾਣੀ ਦੇ ਲੰਗਰ ਛਕਣੇ ਭਾਈ, ਉਹ ਦੀਵਾਨ ਦੇ ਵਿੱਚ ਸਾਜਾ ਤੇ ਸੱਚੇ ਪਾਤਸ਼ਾਹ ਕੋਲੋਂ ਆਪਾਂ ਸਾਰਿਆਂ ਨੇ ਮੰਗਣਾ, ਅਕਾਲ ਪੁਰਖ ਸਾਡੇ ਤੇ ਮਿਹਰ ਭਰਿਆ ਹੱਥ ਰੱਖੀ, ਸਾਨੂੰ ਨਾਮ ਜਪਣ ਦੀ ਜੁਗਤੀ ਦੇ ਦੇ। ਜਪੋ ਸਤਨਾਮ। ਤੇ ਪਿਆਰ ਵਾਲਿਓ, ਮੇਰੇ ਮਾਲਕ ਆਪਣੀ ਸੇਵਾ ਨੂੰ ਭਾਗ ਜ਼ਰੂਰ ਲਾਉਣਗੇ। ਆਓ ਸਭ ਤੋਂ ਪਹਿਲਾਂ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਜਪੀਏ ਸੰਗਤ। ਬਖਸ਼ੀ ਗੁਰ ਮੇਰਿਆ, ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਸੱਚੇ ਪਾਤਸ਼ਾਹ ਕੋਲੋਂ ਸਦਾ ਮੰਗਣਾ, ਮਹਾਰਾਜ ਸਾਡੇ ਤੇ ਇੰਨੀ ਕਿਰਪਾ ਕਰੀ, ਜੇ ਤੋਠੇ ਹੋ ਨਾ ਸਾਡੇ ਤੇ, ਤੇ ਮਿਹਰ ਰੱਖੀ, ਅਸੀਂ ਸਦਾ ਤੇਰੇ ਚਰਨਾਂ ਨਾਲ ਜੁੜੇ ਰਹੀਏ। ਜਪੋ ਸਤਨਾਮ।
ਵਾਹਿਗੁਰੂ।
ਤੇ ਵੀਰੋ, ਪੱਤਾ ਟਾਹਣੀ ਨਾਲੋਂ ਟੁੱਟ ਜੇ ਭੈਣੋ, ਪੱਤਾ ਟਾਹਣੀ ਨਾਲੋਂ ਟੁੱਟ ਜੇ ਵੀਰੋ, ਸੁੱਕ ਜਾਂਦਾ, ਸੁੱਕ ਜਾਂਦਾ। ਤੇ ਜੇ ਆਪਾਂ ਬਾਣੀ ਨਾਲੋਂ ਟੁੱਟ ਗਏ ਤਾਂ ਸੁੱਕ ਜਾਵਾਂਗੇ। ਜਪੋ ਸਤਨਾਮ। ਹੁਣ ਗੁਰਮੁਖ ਪਿਆਰਿਓ, ਵੱਡੇ ਮਹਾਂਪੁਰਖਾਂ ਨੇ ਕਹਿਣਾ ਜੀ, ਉਹਨਾਂ ਕਹਿਣਾ ਹੁਣ ਜਿਹੜਾ ਕੋਲਾ ਏ ਉਹਨੂੰ ਅੱਗ ਦੇ ਕੋਲੇ ਕਰ ਦਈਏ ਆਪਾਂ, ਕੋਲੇ ਨੂੰ ਜੀ, ਉਹਨੂੰ ਅੱਗ ਦੇ ਕੋਲੇ ਕਰ ਲਈਏ ਤੇ ਦਗਣ ਲੱਗ ਜਾਂਦਾ ਭੈਣ, ਲਾਲ ਹੋ ਜਾਂਦਾ ਉਹ ਕੋਲਾ। ਤੇ ਮਾੜਾ ਜਿਹਾ ਅੱਗ ਤੋਂ ਪਾਸੇ ਕਰ ਦਈਏ, ਉਹੀ ਕੋਲਾ ਕਾਲਾ ਹੋ ਜਾਂਦਾ। ਜਪੋ ਸਤਨਾਮ।
ਵਾਹਿਗੁਰੂ।
ਤੇ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਹੀ ਆਪਣੀ ਜੀਵਨ ਦਾ ਕੱਟੀ, ਇਸੇ ਤਰ੍ਹਾਂ ਹੀ ਆਪਣਾ ਜੀਵਨ। ਜੇ ਤਾਂ ਆਪਾਂ ਮਾਪਿਆਂ ਦੀ ਸੇਵਾ ਨਾਲ ਜੁੜੇ ਰਹੇ, ਜੇ ਤਾਂ ਮਾਪਿਆਂ ਦੀ ਸੇਵਾ ਨਾਲ ਜੁੜੇ ਰਹੇ, ਵੱਡਿਆਂ ਦਾ ਸਤਿਕਾਰ ਕਰਦੇ ਰਹੇ, ਤੇ ਲੋਕ ਕਹਿੰਦੇ ਆ ਬਈ ਫਲਾਨਿਆਂ ਦਾ ਪੁੱਤ ਆ ਬਈ। ਤੇ ਜੇ ਆਪਾਂ ਮਾਪਿਆਂ ਦੀ ਸੇਵਾ ਨਾਲੋਂ ਟੁੱਟ ਗਏ ਤੇ ਅਗਲਾ ਮੂੰਹ ਤੇ ਕਹਿੰਦੇ ਆ ਮਾਪਿਆਂ ਦਾ।